ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ Motivate Punjab ਦੇ ਨਾਲ। ਗੱਲ ਕਰਦੇ ਹਾਂ ਪਿੰਡ ਲੱਲੜੀ ਦੀ, ਜਿੱਥੇ ਇੱਕ 15 ਫੁੱਟ ਲੰਮਾ ਅਜਗਰ ਖੇਤਾਂ ਦੇ ਵਿੱਚ ਵੇਖਿਆ ਗਿਆ। ਦਰਅਸਲ ਜਦੋਂ ਲੋਕ ਖੇਤਾਂ ਦੇ ਵਿੱਚ ਪੱਠੇ ਲੈਣ ਦੇ ਲਈ ਗਏ ਤਾਂ ਉਹਨਾਂ ਦੇ ਵੱਲੋਂ ਪਿੰਡ ਦੇ ਵਿੱਚ ਆ ਕੇ ਦੱਸਿਆ ਕਿ ਉੱਥੇ ਬਹੁਤ ਹੀ ਵੱਡਾ ਅਜਗਰ ਸਰਾਲ ਆ ਗਈ ਹੈ। ਦਰਅਸਲ ਇਸ ਸਰਾਲ ਤੋਂ ਇਸ ਕਰਕੇ ਨਹੀਂ ਸੀ ਹਿੱਲਿਆ ਜਾ ਰਿਹਾ ਜਾਂ ਭੱਜਿਆ ਜਾ ਰਿਹਾ ਕਿਸੇ ਪਾਸੇ, ਕਿਉਂਕਿ ਇਸਨੇ ਸਾਬਤਾ ਹੀ ਇੱਕ ਗਾਂ ਦਾ ਬੱਚਾ ਨਿਗਲ ਲਿਆ ਸੀ। ਤੁਹਾਨੂੰ ਅੱਗੇ ਵੀਡੀਓ ਵੀ ਦਿਖਾਉਂਦੇ ਆ। ਫਿਰ ਇਸ ਰੈਸਕਿਊ ਟੀਮ ਦੇ ਵੱਲੋਂ ਬੱਚੇ ਨੂੰ ਪੂਰੇ ਦਾ ਪੂਰਾ ਸਬੂਤਾ ਉਂਝ ਹੀ ਕੱਢਿਆ ਗਿਆ ਇਸ ਅਜਗਰ ਦੇ ਢਿੱਡ ਦੇ ਵਿੱਚੋਂ। ਤਾਂ ਦੋਸਤੋ, ਜਦੋਂ ਪਿੰਡ ਦੇ ਵਿੱਚ ਹਲਚਲ ਮੱਚੀ ਅਜਗਰ ਹੋਣ ਦੀ, ਤਾਂ ਉਦੋਂ ਰੈਸਕਿਊ ਟੀਮ ਨੂੰ ਬੁਲਾਇਆ ਗਿਆ ਤੇ ਮੌਕੇ ਤੇ ਰੈਸਕਿਊ ਟੀਮ ਦੇ ਵੱਲੋਂ ਆ ਕੇ ਫਿਰ ਇਸ ਅਜਗਰ ਨੂੰ ਖੇਤ ਦੇ ਵਿੱਚੋਂ ਬਾਹਰ ਕੱਢਿਆ ਗਿਆ ਤੇ ਉਸ ਤੋਂ ਬਾਅਦ ਇਸ ਨੇ ਜਿਹੜਾ ਗਾਂ ਦਾ ਵੱਛਾ ਨਿਗਲਿਆ ਸੀ, ਉਸ ਨੂੰ ਸਬੂਤਾ ਹੀ ਇਸ ਦੇ ਢਿੱਡ ਦੇ ਵਿੱਚੋਂ ਕੱਢਿਆ ਗਿਆ ਤੇ ਉਸ ਤੋਂ ਬਾਅਦ ਰੈਸਕਿਊ ਟੀਮ ਦੇ ਵੱਲੋਂ ਇਸ ਨੂੰ ਆਪਣੇ ਨਾਲ ਲਿਜਾ ਕੇ ਕਿਸੇ ਜੰਗਲ ਦੇ ਵਿੱਚ ਛੱਡ ਦਿੱਤਾ ਗਿਆ। ਹੁਣ ਤੁਸੀਂ ਦੇਖੋ ਦੋਸਤੋ ਇਹ ਪੂਰਾ ਵੀਡੀਓ ਤੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਜੇ, ਤਾਂ ਕਿ ਸਾਰੇ ਲੋਕ ਸਤਰਕ ਰਹਿਣ ਜਿਹੜੇ ਵੀ ਖੇਤਾਂ ਦੇ ਵਿੱਚ ਕੰਮ ਕਰਦੇ ਨੇ, ਕਿਉਂਕਿ ਕੋਈ ਪਤਾ ਨਹੀਂ ਹੁੰਦਾ ਕਿਹੜੇ ਵੇਲੇ ਕਿਹੜੀ ਚੀਜ਼ ਨੇ ਆ ਜਾਣਾ ਹੁੰਦਾ ਹੈ। ਇਸ ਕਰਕੇ ਸਾਰੇ ਧਿਆਨ ਦੇ ਨਾਲ ਕੰਮ ਕਰੋ। ਵੇਖੋ ਤੁਸੀਂ ਇਹ ਵੀਡੀਓ ਔਰ ਚੈਨਲ ਨੂੰ ਵੀ ਸਬਸਕ੍ਰਾਈਬ ਕਰਕੇ ਸਾਡੇ ਨਾਲ ਜਰੂਰ ਜੁੜ ਜਾਓ ਇਦਾਂ ਦੇ ਹੀ viral news ਦੇਖਣ ਦੇ ਲਈ।
ਸ਼ੁਰੂ ਕਰੋ ਪਿੱਛੇ ਨੂੰ, ਇੱਧਰ ਨਿਕਲ ਆਓ। ਪੈਰਾਂ ਨਾਲ ਹੱਥਾਂ ਨਾਲ ਚੱਕੀ, ਕੋਈ ਗੱਲ ਨਹੀਂ ਬਈ, ਹੱਥਾਂ ਨਾਲ ਚੱਕੋ।
ਦੇਖੋ ਦੇਖੋ
ਸੱਚੀ ਭਾਈ, ਮੈਨ ਵਿੱਚ ਵਰਲਡ ਕੱਢ ਦੇਣੀ, ਕੱਢ ਦੇਣਾ।
ਕਿੱਦਾਂ ਨਿਕਲੂਗਾ ਇਹਦੇ ਅੰਦਰ?
ਨਿਕਲ ਜਾ, ਪੁੱਜ ਗਿਆ ਗਾਹਾਂ। ਪੈਰ ਨਾਲ ਚੱਕੋ, ਉਹਦਾ ਪੈਰ ਭਾਰ ਵਾਲਾ ਨਾ।
ਦੋ ਬੋਤਲ ਪਾਣੀ ਲਿਆ ਜਾਈ ਨਾਲ ਪਾਣੀ ਲਿਆ ਨਾਲ।
ਉਹ ਆ ਗਿਆ, ਆ ਗਿਆ।
ਲੈ ਹੋਰ ਵੀਡੀਓ ਬਣਾ ਰਾਤ ਸਾਹਿਬ, ਬਣਾ ਲਾ, ਬਣਾ ਲਾ। ਲੈ ਹੋਰ ਆਓ, ਆਪਣੇ ਬੰਦੇ ਹੈਗੇ ਕਿੰਨੇ ਲਵੇਂ ਉਹਦੇ ਆਈਫੋਨ ਆਏ।
ਉਹ ਭਾਗ ਲਿਆ ਨਾ, ਉਹ ਮੋਰੇ ਨੂੰ ਆ ਗਿਆ ਇਹ। ਆ ਗਿਆ, ਆ ਗਿਆ, ਆ ਗਿਆ, ਆ ਗਿਆ।
ਬਹਿਨ ਦਾ ਬੱਚਾ ਹੀ ਹੈ, ਟੈਨਸ਼ਨ ਨਾ ਲਓ, ਕਿਤੇ ਨਹੀਂ ਜਾਂਦੀ।
ਉਹਨੇ ਪੈਣਾ ਪਿੱਛੇ ਨੂੰ।